ਚੈਨਲ ਤੇ ਅੱਜ ਦੀ ਪ੍ਰੋਫਾਈਲ। ਨਾਮ ਸਿੰਘ, ਜਨਮ ਤਰੀਕ 1993, ਹਾਈਟ 5 ਫੁੱਟ 10 ਇੰਚ, ਕਾਸਟ ਰਾਜੇ ਸਿੱਖ, ਪੜ੍ਹਾਈ ਇੰਜੀਨੀਅਰ, ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਮੋਬਾਈਲ ਨੰਬਰ 9501592337। ਸੰਪਰਕ ਕਰਕੇ ਪਰਿਵਾਰ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸਾਡੇ ਚੈਨਲ ਨੂੰ ਤੁਸੀਂ subscribe, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੇ ਚੈਨਲ ਤੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਬਾਇਓਡਾਟਾ ਦੇ ਨਾਲ ਕੰਟੈਕਟ ਨੰਬਰ ਜ਼ਰੂਰ ਲਿਖਿਆ ਕਰੋ, ਜੋ ਕਿ ਪਰਿਵਾਰ ਸਿੱਧਾ ਤੁਹਾਨੂੰ ਸੰਪਰਕ ਕਰ ਸਕੇ।